ਭਰ ਦਿਓ ਪੁੱਤਰ ਨਾ ਕਰੋ ਕਿਰਪਾ। ਆ ਮੁੱਕ ਦੀ ਗੱਲ, ਦੋਵੇਂ ਜੀ ਜਿਵੇਂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀਆਂ ਕਰਦੇ ਐ, ਲਾਈਨਾਂ ਸੁਣਨੇ ਵਾਲੀਆਂ ਨੇ ਉਹਨਾਂ ਹਿਸਟੋਰੀਕਲ ਲਾਈਨਾਂ ਨੂੰ ਚਮਿੰਡਿਆਂ ਵਾਲੇ ਢਾਡੀ ਜਥੇ ਢਾਡੀ ਸਤਨਾਮ ਸਿੰਘ ਚਮਿੰਡੇ ਦੇ ਸਾਥੀਆਂ ਪਾਸੋਂ ਇੰਜ ਸੁਣੋ।
ਥਾਂ ਥਾਂ ਉੱਤੇ ਠੋਕਰਾਂ ਮੈਂ ਖਾਧੀਆਂ, ਮੱਥੇ ਦੀਆਂ ਨਾ ਮਿੱਟੀਆਂ ਤਕਦੀਰਾਂ। ਥਾਂ ਥਾਂ ਉੱਤੇ ਠੋਕਰਾਂ ਮੈਂ ਖਾਧੀਆਂ, ਹੁਣ ਤੁਸਾਂ ਦੇ ਦੁਆਰੇ ਦਾਤਾ ਆਇਆ। ਪੂਰੀ ਹੋਈ ਨਾ ਮੁਰਾਦ ਕਿਸੇ ਦਰ ਤੋਂ। ਹੋ ਪੂਰੀ ਹੋਈ ਨਾ ਮੁਰਾਦ ਕਿਸੇ ਦਰ ਤੋਂ, ਮੁੱਲ ਹੰਝੂਆਂ ਦਾ ਕਿਸੇ ਨਹੀਂਓ ਪਾਇਆ। ਹੋ ਰੱਖੜੀ ਭਾਰਿਆਂ ਨੇ ਯਾਦ ਕੀ ਸੀ ਮਾਲਕਾ। ਹੋ ਰੱਖੜੀ ਭਾਰਿਆਂ ਨੇ ਯਾਦ ਕੀ ਸੀ ਮਾਲਕਾ। ਫੁੱਲਾਂ ਕੰਡਿਆਂ ਦਾ ਰੂਪ ਵਟਾਇਆ। ਹੋ ਜਿੱਥੇ ਕਾਨਾ ਕੇ ਹੁੰਦੇ ਬੱਗੇ ਹੰਸ ਨੇ।
ਬਹੁਤ ਅੱਛੇ, ਡਟੇ ਰਹੋ।
ਹੋ ਜਿੱਥੇ ਕਾਨਾ ਕੇ ਹੁੰਦੇ ਬੱਗੇ ਹੰਸ ਨੇ, ਗੁਰੂ ਰਾਮਦਾਸ ਦਰਬਾਰ ਆਇਆ। ਜਿੱਥੇ ਪਿੰਗਲੇ ਕੁੰਦਨ ਹੋ ਜਾਮਦੇ। ਹੋ ਜਿੱਥੇ ਪਿੰਗਲੇ ਕੁੰਦਨ ਹੋ ਜਾਮਦੇ, ਰਜਨੀ ਦੀ ਤੁਸੀਂ ਫਲ ਪਾਇਆ। ਹੋ ਅਥਰੂ ਉਸ ਦੇ ਦਾਤਾ ਕਦੇ ਰੁਕਦੇ। ਅਥਰੂ ਉਸ ਦੇ ਨਾ ਦਾਤਾ ਕਦੇ ਰੁਕਦੇ। ਤੇਰੀ ਦੀਦ ਦਾ ਪਿਆਸਾ ਹੈ ਜੋ ਆਇਆ, ਇੱਕ ਮੁਕਤੀ ਦੀ ਦਾਤ ਸਾਨੂੰ ਬਖਸ਼ੋ। ਇੱਕ ਮੁਕਤੀ ਦੀ ਦਾਤ ਸਾਨੂੰ ਬਖਸ਼ੋ, ਹੋਰ ਨਾ ਕੋਈ ਫਲ ਮਨ ਪਾਇਆ। ਹੋ ਗੁਨਾਹਗਾਰ ਹਾਂ, ਗੁਨਾਹਾਂ ਦਾ ਮੈਂ ਭਰਿਆ। ਗੁਨਾਹਗਾਰ ਹਾਂ, ਗੁਨਾਹਾਂ ਦਾ ਮੈਂ ਭਰਿਆ। ਸੱਚੋ ਸੱਚ ਸਤਨਾਮ ਨੇ ਸੁਣਾਇਆ। ਬਈ ਸੱਚੋ ਸੱਚ ਸਤਨਾਮ ਨੇ ਸੁਣਾਇਆ। ਬਈ ਸੱਚੋ ਸੱਚ ਸਤਨਾਮ ਨੇ ਸੁਣਾਇਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਸੰਤ ਸਰਨ ਜੋ ਜਨ ਪਰੈ ਸੋ ਜਨ ਉਧਰਨ ਹਾਰ। ਸੰਤ ਕੀ ਨਿੰਦਾ ਨਾਨਕਾ ਬੋਹਰ ਬੋਹਰ ਅਵਤਾਰ। ਸੱਚੇ ਪਾਤਸ਼ਾਹ ਦੀ ਬਹੁਤ ਵੱਡੀ ਅਪਾਰ ਕਿਰਪਾ ਹੋਈ ਹੈ, ਨਜ਼ਰੇ ਰਹਿਮਤ ਹੋਈ ਹੈ ਆਪਣੇ ਸਾਰਿਆਂ ਦੇ ਉੱਤੇ, ਜੋ ਐਸੇ ਪਹੁੰਚੇ ਹੋਏ ਮਹਾਂਪੁਰਖਾਂ ਦੇ ਚਰਨਾਂ ਨਾਲ ਆਪਾਂ ਜੁੜੇ ਹੋਏ ਆ, ਉਹਨਾਂ ਦੇ ਦਰਸ਼ਨਦਾਰੇ ਕਰ ਰਹੇ ਆ। ਸੰਗਤ ਜੀ, ਇਹ ਬੜੀ ਕਿਰਪਾ ਦੇ ਨਾਲ ਇਹੋ ਜਿਹੇ ਮਹਾਂਪੁਰਖਾਂ ਦੇ ਦਰਸ਼ਨਦਾਰੇ ਹੁੰਦੇ ਨੇ। ਬੜੇ ਭਾਗਾਂ ਵਾਲਿਓ, ਬੜੇ ਕਰਮਾਂ ਵਾਲਿਓ। ਮੇਰੇ ਕੋਲੇ ਸ਼ਬਦ ਨਹੀਂ, ਮੇਰੀ ਵੋਕੈਬਲਰੀ ਬੌਣੀ ਰਹਿ ਜਾਂਦੀ ਆ।
ਮਹਾਂਪੁਰਖਾਂ ਦੀ ਉਪਮਾ ਕਰਦਿਆਂ ਕੋਈ ਸ਼ਬਦ ਉਹਨਾਂ ਦੇ ਕੀਤੇ ਹੋਏ ਸਿਮਰਨ ਦੇ ਮੇਚ ਨਹੀਂ ਆਉਂਦਾ, ਉਹਨਾਂ ਦੀ ਕੀਤੀ ਹੋਈ ਬੰਦਗੀ ਦੇ ਕੋਈ ਸ਼ਬਦ ਬਰਾਬਰ ਨਹੀਂ ਪਹੁੰਚਦਾ। ਸਾਰੀ ਵੋਕੈਬਲਰੀ, ਸਾਰਾ ਸ਼ਬਦ ਕੋਸ਼ ਹੀ ਬੌਣਾ ਰਹਿ ਜਾਂਦਾ। ਮੈਂ ਮੁੱਕ ਦੀ ਗੱਲ ਕਰਾਂ ਮਹਾਂਪੁਰਖਾਂ ਦਾ ਤਾਂ ਮੈਂ ਧੰਨਵਾਦ ਕਰਨ ਤੋਂ ਵੀ ਅਸਮਰੱਥ ਹਾਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕੋਈ ਸ਼ਬਦ ਨਹੀਂ ਜੋ ਮਹਾਂਪੁਰਖਾਂ ਦੀ ਮਹਿਮਾ ਬਿਆਨ ਕਰ ਸਕਣ। ਬਸ ਇੰਨਾ ਹੀ ਕਹਿ ਸਕਦਾ ਵੀ ਮਹਾਂਪੁਰਖਾਂ ਦੇ ਉੱਤੇ ਤਾਂ ਅਪਾਰ ਮਹਾਰਾਜ ਦੀ ਕਿਰਪਾ ਹੈਗੀ ਹੈਗੀ ਹੈ, ਇਹਦੇ ਵਿੱਚ ਤਾਂ ਕੋਈ ਦੋ ਰਾਏ ਹੀ ਨਹੀਂ। ਪਰ ਆਪਣੇ ਉੱਤੇ ਵੀ ਬਹੁਤ ਵੱਡੀ ਸੱਚੇ ਪਾਤਸ਼ਾਹ ਦੀ, ਤੁਹਾਡੀ ਸਾਰਿਆਂ ਦੇ ਉੱਤੇ, ਇਹ ਤਾਂ ਹਜ਼ੂਰੀ ਢਾਡੀ ਜਥਾ ਦਾਸ ਦਾ ਤਾਂ ਮਹਾਂਪੁਰਖਾਂ ਦਾ ਢਾਡੀ ਜਥਾ ਹੀ ਹੈ। ਆਪਣੇ ਸਾਰਿਆਂ ਉੱਤੇ ਵੀ ਸੱਚੇ ਪਾਤਸ਼ਾਹ ਦੀ ਬਹੁਤ ਵੱਡੀ ਕਿਰਪਾ ਜੋ ਆਪਾਂ ਨੂੰ ਇਹੋ ਜਿਹੇ ਮਹਾਂਪੁਰਖਾਂ ਦੇ ਦਰਸ਼ਨਦਾਰੇ ਮਹਾਰਾਜ ਬਖਸ਼ਿਸ਼ ਕਰਦਾ ਹੈ, ਇਹੋ ਜਿਹੀਆਂ ਸਿਮਰਨ ਵਾਲੀਆਂ ਰੂਹਾਂ ਦੇ ਦਰਸ਼ਨਦਾਰੇ ਬਖਸ਼ਿਸ਼ ਕਰਦਾ ਹੈ, ਜੋ ਸਾਨੂੰ ਵੀ ਇਹ ਸੰਦੇਸ਼ ਦੇ ਦਿੰਦੀਆਂ ਨੇ, ਸਾਨੂੰ ਵੀ ਇਹ ਸੇਵਾ ਲਾ ਦਿੰਦੀਆਂ ਵੀ ਤੁਸੀਂ ਸਾਰਿਆਂ ਨੇ ਸਿਮਰਨ ਕਰਨਾ ਹੈ। ਤੇ ਸਿਮਰਨ ਦੇ ਬਾਰੇ ਤਾਂ ਮੈਂ ਪਹਿਲਾਂ ਹੀ ਕਹਿ ਕੇ ਹਟਿਆ, ਸੱਚੇ ਪਾਤਸ਼ਾਹ ਕਹਿੰਦੇ ਬਾਰਾਂ ਮਿੰਟ ਹੀ ਸਹੀ, ਚੌਵੀ ਨਹੀਂ ਤੋਂ ਬਾਰਾਂ ਸਹੀ, ਬਾਰਾਂ ਛੱਡ ਕੇ ਛੇ ਹੀ ਸਹੀ, ਛੇ ਮਿੰਟ ਹੀ ਮਹਾਰਾਜ ਕਹਿੰਦੇ ਸਹੀ, ਪਰ ਸਿਮਰਨ ਕਰਿਆ ਕਰਦੇ ਮਹਾਂਪੁਰਖਾਂ ਨੇ। ਆ ਹੁਣ ਪਤਾ ਲੱਗੂਗਾ ਜਦੋਂ ਸਾਰਿਆਂ ਲਈ ਅਰਦਾਸ ਬੇਨਤੀ ਹੋਣੀ ਆ ਵੀ ਕਿੰਨੀ ਸੰਗਤ ਦੇ ਉੱਤੇ ਕਿੰਨੀ ਅਪਾਰ ਕਿਰਪਾ ਹੋ ਗਈ ਮਹਾਰਾਜ ਦੀ, ਸੰਗਤਾਂ ਦੇ ਕਹਿਣ ਤੇ ਸਦਕਾ, ਸੰਤਾਂ ਦੀ ਦਿੱਤੀ ਹੋਈ ਅਸੀਸ ਦਾ ਸਦਕਾ, ਸੰਤਾਂ ਦੇ ਬਖਸ਼ਿਸ਼ ਕੀਤੇ ਬਲ ਦਾ ਸਦਕਾ ਕਿੰਨੀਆਂ ਸਾਡੀਆਂ ਬੱਚੀਆਂ ਨੇ, ਕਿੰਨੀਆਂ ਸਾਡੀਆਂ ਮਾਤਾਵਾਂ ਭੈਣਾਂ ਨੇ, ਵੀਰਾਂ ਬਜ਼ੁਰਗਾਂ ਨੇ ਜਾਪ ਕੀਤਾ ਹੋਊ। ਇਹ ਤੋਂ ਵੱਡੀ ਕਿਰਪਾ ਕੀ ਹੋ ਸਕਦੀ ਆ? ਐਸੇ ਸਥਾਨ ਦੇ ਨਾਲ ਤੁਸੀਂ ਜੁੜੇ ਹੋ, ਸੱਚੇ ਪਾਤਸ਼ਾਹ ਕਿਰਪਾ ਕਰਨ, ਤੁਹਾਨੂੰ ਤਾਂ ਜੋੜ ਕੇ ਰੱਖਣ ਰੱਖਣ, ਤੁਹਾਡੀਆਂ ਆਉਣ ਵਾਲੀਆਂ ਪੁਸ਼ਤਾਂ ਵੀ ਐਸੇ ਮਹਾਨ ਸਥਾਨ ਦੇ ਨਾਲ ਸ੍ਰੀ ਮਾਨ ਸੰਤ ਬਾਬਾ ਨਰੈਣ ਸਿੰਘ ਜੀ ਦੇ ਅਗੀਠਾ ਸਾਹਿਬ ਦੇ ਸਥਾਨ ਦੇ ਨਾਲ ਜੁੜ ਕੇ ਰਹਿਣ, ਜਿਨ੍ਹਾਂ ਦੀ ਸੰਗਤ ਮਹਾਂਪੁਰਖਾਂ ਨੇ ਕੀਤੀ, ਜਿਨ੍ਹਾਂ ਤੋਂ ਬਹੁਤ ਜ਼ਿਆਦਾ ਲਾਹਾ ਸ੍ਰੀ ਮਾਨ ਸੰਤ ਬਾਬਾ ਹਰਵਿੰਦਰ ਸਿੰਘ ਸਾਹਿਬ ਜੀ ਉਹਨਾਂ ਨੇ ਲਿਆ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਇਹਦੇ ਨਾਲ ਜੋੜ ਕੇ ਰੱਖਣ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਥਾਪੜਾ ਦੇ ਰਹੇ ਹੋ, ਮਹਾਰਾਜ ਪ੍ਰਵਾਨ ਕਰਨ। ਤੇ ਆਓ ਮੈਂ ਵਿਸਥਾਰ ਨਾਲ ਜਾਵਾਂ ਮਹਾਂਪੁਰਖ।